ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕੀਤੀ ਜਾਵੇ ਸ਼ਾਤਰ ਦਿਮਾਗ ਦੇ ਲੋਕਾਂ ਦੀ, ਕਿਉਂਕਿ ਅੱਜ ਕੱਲ੍ਹ ਲੁੱਟਾਂ ਖੋਹਾਂ ਚੋਰੀ ਦੀਆਂ ਵਾਰਦਾਤਾਂ ਦੇ ਵਾਸਤੇ ਲੋਕਾਂ ਦੇ ਵੱਲੋਂ ਘਰ ਬੈਠ ਕੇ ਦਿਮਾਗ ਲਗਾਇਆ ਜਾਂਦਾ, ਉਸ ਤੋਂ ਬਾਅਦ ਵਾਰਦਾਤ ਕੀਤੀ ਜਾਂਦੀ ਹੈ। ਤਾਜ਼ਾ ਮਾਮਲਾ ਮਾਛੀਵਾੜਾ ਥਾਣਾ ਅਧੀਨ ਆਉਂਦੇ ਪਿੰਡ ਤੋਂ ਸਾਹਮਣੇ ਹੈ, ਜਿੱਥੇ ਇੱਕ ਸਕੇ ਭੈਣ ਭਰਾ ਦੇ ਵੱਲੋਂ ਇੱਕ ਸੇਵਾ ਮੁਕਤ ਅਧਿਆਪਕ ਨੂੰ ਨਿਸ਼ਾਨਾ ਬਣਾਉਂਦੇ ਹੋਏ ਉਸ ਦੀ ਗੈਰ ਹਾਜ਼ਰੀ ਦੇ ਵਿੱਚ ਘਰ ਦੇ ਵਿੱਚ ਪਈ ਦੋ ਲੱਖ ਪੈਂਤੀ ਹਜ਼ਾਰ ਦੀ ਨਗਦੀ ਚੋਰੀ ਕਰਕੇ ਫਰਾਰ ਹੋ ਗਏ ਤੇ ਉਸ ਤੋਂ ਬਾਅਦ ਸਾਰੀ ਰਕਮ ਆਪਣੇ ਬੈਂਕ ਦੇ ਵਿੱਚ ਜਮ੍ਹਾਂ ਕਰਵਾ ਦਿੱਤੀ। ਜਿਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਮਿਲੀ, ਪੁਲਿਸ ਨੇ ਜਾਂਚ ਕੀਤੀ ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਦੋਨੋਂ ਭੈਣ ਭਰਾ ਅਧਿਆਪਕ ਦੇ ਘਰ ਜਾਂਦੇ ਨਜ਼ਰ ਆਏ, ਜਿਸ ਤੋਂ ਬਾਅਦ ਪੁਲਿਸ ਨੇ ਕਾਬੂ ਕਰ ਲਿਆ ਤੇ ਇਹਨਾਂ ਦੀ ਜਿਹੜੀ ਬੈਂਕ ਦੇ ਵਿੱਚ ਜਮ੍ਹਾਂ ਰਾਸ਼ੀ ਹੈ ਉਸ ਨੂੰ ਹੁਣ ਰਿਕਵਰ ਕੀਤਾ ਜਾਵੇਗਾ। ਆਓ ਦੇਖਦੇ ਹਾਂ।
ਆਪਣੇ ਜੀ ਸਾਨੂੰ ਇਕੱਤੀ ਤਰੀਕ ਨੂੰ ਮਾਸਟਰ ਬਖਸ਼ੀ ਰਾਮ ਨੇ ਸਾਨੂੰ ਇਤਲਾਹ ਦਿੱਤੀ ਸੀ ਵੀ ਮੈਂ ਤੀਹ ਤਰੀਕ ਨੂੰ ਗਿਆ ਹੋਇਆ ਸੀ ਮਾਛੀਵਾੜਾ ਸਾਹਿਬ ਆਪਣੇ ਜ਼ਰੂਰੀ ਕੰਮ ਲਈ। ਮਾਸਟਰ ਬਖਸ਼ੀ ਰਾਮ ਪਿੰਡ ਬੈਰਸਲ ਕਲਾਂ ਦਾ ਰਹਿਣ ਵਾਲਾ ਜੀ ਅਤੇ ਇਹਨੇ ਕੋਈ ਜਗ੍ਹਾ ਵੇਚੀ ਸੀ, ਜਿਹੜਾ ਢਾਈ ਤਿੰਨ ਲੱਖ ਰੁਪਈਆ ਜਮ੍ਹਾਂ ਉੱਥੇ ਹੀ ਪਿਆ ਸੀ ਅੰਦਰ ਅਲਮਾਰੀ 'ਚ, ਚੋਰੀ ਕਰ ਲਿਆ ਸੀ। ਉਹ ਤਾਂ ਐਫ I R ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰ ਦਿੱਤੀ ਸੀ ਅਤੇ ਸਾਨੂੰ ਕੱਲ੍ਹ ਪਤਾ ਲੱਗ ਗਿਆ ਸੀ ਵੀ ਇੱਕ ਜਸਨਦੀਪ ਕੌਰ ਆ, ਡਾਕਟਰ ਭਜਨ ਸਿੰਘ, ਅਤੇ ਇਹਦਾ ਹੀ ਬਦਰ ਬ੍ਰਦਰ ਆ ਜੀ ਆਕਾਸ਼ਦੀਪ ਸਿੰਘ ਪੁੱਤਰ ਭਜਨ ਸਿੰਘ, ਇਹ ਵੀ ਬੈਰਸਲ ਕਲਾਂ ਦੇ ਹੀ ਰਹਿਣ ਵਾਲੇ ਨੇ ਜੀ। ਇਹਨਾਂ ਨੇ ਬਖਸ਼ੀ ਰਾਮ ਜਦੋਂ ਮਾਛੀਵਾੜਾ ਸਾਹਿਬ ਨੂੰ ਆਇਆ ਸੀ, ਉਹਦੀ ਗੈਰਹਾਜ਼ਰੀ 'ਚ ਅਲਮਾਰੀ 'ਚੋਂ ਜਿੰਦਾ ਤੋੜ ਕੇ ਚੋਰੀ ਕਰ ਲਈ ਸੀ ਅਤੇ ਐਫ I R ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਜੀ।
ਪੈਸੇ ਇਹਨਾਂ ਨੂੰ ਗ੍ਰਿਫਤਾਰ ਕਿੱਥੋਂ ਕੀਤਾ ਜੀ ਫਿਰ?
ਇਹਨਾਂ ਨੂੰ ਅਸੀਂ ਅੱਜ ਰੱਤੀਪੁਰ ਰੋਡ ਤੋਂ ਮਾਛੀਵਾੜਾ ਸਾਹਿਬ ਤੋਂ ਗ੍ਰਿਫਤਾਰ ਕਰ ਲਿਆ, ਦੋ ਜੀ ਭੈਣ ਭਰਾਵਾਂ ਨੂੰ ਜੀ।
ਇਹਨਾਂ ਦੇ ਪੈਸੇ ਰਿਕਵਰ ਹੋ ਗਏ ਜਿਹੜੇ ਚੋਰੀ ਕੀਤੇ ਸੀ ਇਹਨਾਂ ਦੇ?
ਜੀ, ਅਜੇ ਪੁੱਛਗਿੱਛ ਦੱਸਿਆ ਜੀ ਇਹਨਾਂ ਨੇ ਆਪਦੇ ਖਾਤਿਆਂ 'ਚ ਜਮ੍ਹਾਂ ਕਰਾ ਲਏ। ਅੱਗੇ ਫਰਦਰ ਅਸੀਂ ਬੈਂਕ ਰਾਹੀਂ ਰਿਕਵਰੀ ਕਰਾਵਾਂਗੇ, ਸਟੇਟਮੈਂਟਾਂ ਲੈ ਕੇ ਅੱਗੇ ਜਾਂਚ ਪੜਤਾਲ ਜਾਰੀ ਹੈ ਜੀ।
ਹੋਰ ਵੀ ਕੋਈ ਚੋਰੀ ਦਾ ਮਾਮਲਾ ਇਲਾਕੇ ਦਾ ਕੋਈ ਖੁਲਾਸਾ ਹੋਇਆ ਇਹਨਾਂ ਤੋਂ, ਕੋਈ ਕੀਤੀ ਹੋਈ ਵਾਰਦਾਤ ਇਹਨਾਂ ਨੇ?
ਉਹ ਵੀ ਪੁੱਛਗਿੱਛ 'ਚ ਹੁਣ ਜਾ ਕੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਾਂਗੇ ਕੱਲ੍ਹ ਸਰ। ਇਹਨਾਂ ਨੂੰ ਰਿਮਾਂਡ ਲੈ ਕੇ ਅੱਗੇ ਫਰਦਰ ਪੁੱਛਗਿੱਛ ਕਰਕੇ ਅਗਲੀ ਤਫਤੀਸ਼ ਅਮਲ 'ਚ ਲਿਆਵਾਂਗੇ।
ਕੋਈ ਹੋਰ ਮਾਮਲਾ ਇਹਨਾਂ 'ਤੇ ਦਰਜ ਹੋਵੇ?
ਉਹ ਤਫਤੀਸ਼ ਦੌਰਾਨ ਹੀ ਦੇਖਿਆ ਜਾਊਗਾ ਵੀ ਕੀ ਪੁੱਛਗਿੱਛ 'ਤੇ ਅੱਗੇ ਕੀ ਦੱਸ ਰਹੇ ਨੇ।
ਦੇਖਿਆ ਜਾਵੇ ਤਾਂ ਅੱਜ ਕੱਲ ਲੋਕ ਇੰਨੇ ਸ਼ਾਤਰ ਹੋ ਚੁੱਕੇ ਨੇ ਕਿ ਪਿੰਡ ਦੇ ਲੋਕ ਹੀ ਅਜਿਹੇ ਕੰਮ ਕਰਨ ਲੱਗੇ ਨੇ, ਜੇਕਰ ਜਿਸ ਦੇ ਚੱਲਦੇ ਉਸਨੇ ਜਿਹੜਾ ਕਿ ਇਸ ਦਾ ਫਾਇਦਾ ਚੁੱਕਿਆ ਕਿ ਘਰ ਦੇ ਵਿੱਚ ਕੋਈ ਹੈ ਨਹੀਂ ਤਾਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। Bureau report, Akhandlok.